ਸਤਿ ਸ੍ਰੀ ਅਕਾਲ ਜੀ। ਇਹ ਕੋਠੀ ਅੱਜ ਉਹਨਾਂ ਭਰਾਵਾਂ ਵਾਸਤੇ ਹੈ ਜਿਨ੍ਹਾਂ ਦਾ ਬਜਟ ਬਹੁਤ ਘੱਟ ਹੁੰਦਾ ਤੇ ਛੋਟੀ ਫੈਮਿਲੀ ਹੁੰਦੀ ਹੈ ਬਿਲਕੁਲ। ਇਹ ਸਿੰਗਲ ਪੋਰਸ਼ਨ ਦੀ ਕੋਠੀ ਹੈਗੀ, ਵਧੀਆ ਅੱਜ ਕੱਲ੍ਹ ਦੇ ਡਿਜ਼ਾਈਨ ਦੀ ਬਣੀ ਹੋਈ ਹੈਗੀ। ਤੇ ਕਮੈਂਟਾਂ ਵਿੱਚ ਵੀ ਕੁਝ ਭਰਾ ਪੁੱਛ ਲੈਂਦੇ ਨੇ ਕਿ ਬਾਈ ਮਤਲਬ ਸਿੰਗਲ ਪੋਰਸ਼ਨ ਦੀ ਕੋਈ ਹੋਰ ਲੁੱਕ ਕੋਠੀ ਦੀ, ਤਾਂ ਇਹ ਦੋਸਤੋ ਉਹਨਾਂ ਵਾਸਤੇ ਹੈਗੀ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਭਰਾ ਹੀ ਨਕਸ਼ਾ ਬਣਵਾ ਲਿਆਊਗਾ, ਇੱਦਾਂ ਹੀ ਵੇਖ ਕੇ ਕੁਝ ਨਾ ਕੁਝ ਪਤਾ ਲੱਗ ਜਾਂਦਾ ਹੁੰਦਾ। ਇੱਦਾਂ ਹੁੰਦਾ ਕਿ ਨਕਸ਼ੇ ਵਾਲੇ ਨੂੰ ਦੇਵਾਂਗੇ ਹੈ ਨਾ, 20-20, 30 ਹਜ਼ਾਰ ਰੁਪਈਆ ਲੈ ਜਾਂਦੇ ਹੁੰਦੇ ਨੇ, ਤੇ ਵੀ ਕੁਝ ਨਾ ਕੋਈ ਉਹਨਾਂ 'ਚ ਕੁਛ ਨਾ ਕੁਛ ਮਦਦ ਹੋ ਜਾਂਦੀ ਹੈਗੀ ਕੋਠੀ ਦੇ ਵਿੱਚ ਹੀ ਪੈਸਿਆਂ ਦੀ। ਆ ਵੇਖੋ ਦੋਸਤੋ, ਫਰੰਟ ਤੇ ਪੋਰਚ ਬਣਿਆ ਹੋਇਆ ਜੋ ਕਿ ਖੁੱਲ੍ਹਾ ਵਧੀਆ, ਇੱਕ ਕਾਲਮ ਲਗਾ ਕੇ ਵਧੀਆ ਗੱਡੀ ਦੀ ਜਗ੍ਹਾ ਬਣੀ ਹੋਈ ਹੈਗੀ। ਤੇ ਲੈਫਟ ਸਾਈਡ ਤੇ ਆ ਜਿਹੜਾ ਤੇ ਰਾਈਟ ਸਾਈਡ ਤੇ ਸੌਰੀ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਡਰਾਇੰਗ ਰੂਮ ਹੈਗਾ, ਜਿਸ ਦੀ ਕਿ ਫਰੰਟ ਤੇ ਇੱਕ ਵਿੰਡੋ ਸੀਗੀ ਸਿਰਫ ਬਾਹਰ, ਤੇ ਗੇਟ ਇਸ ਦਾ ਅੰਦਰ ਹੈਗਾ। ਤੇ ਆਹ ਲੋਬੀ ਆ ਗਈ। ਲੋਬੀ ਦੇ ਵਿੱਚ ਨੈਚੁਰਲ ਲਾਈਟ ਵਧੀਆ ਪੈਂਦੀ ਹੈ ਦੋਸਤੋ, ਕੋਈ ਹਨੇਰਾ ਨਹੀਂ ਹੈਗਾ ਜ਼ਿਆਦਾ। ਆ ਵੇਖੋ, ਇਹ ਉੱਡਤ ਭਗਤ ਰਾਮ ਬਣੀ ਹੋਈ ਹੈਗੀ ਜੋ ਕਿ ਮਾਨਸਾ ਵਿੱਚ ਹੀ ਪੈਂਦਾ, ਤੇ 6 ਲੱਖ ਰੁਪਏ ਇਸ ਤੇ ਖਰਚਾ ਆਇਆ ਦੋਸਤੋ ਹੁਣ ਤੱਕ, ਤੇ 1000 ਸਕੁਅਰ ਫੁੱਟ ਏਰੀਆ ਇਹ। ਆ ਵੇਖੋ, ਲੈਫਟ ਸਾਈਡ ਤੇ ਕਿਚਨ ਆ ਗਿਆ, ਸੈਲਫ ਵਗੈਰਾ ਪਾ ਰੱਖੀ ਹੈਗੀ ਬਾਈ ਹੋਰਾਂ ਨੇ, ਹਜੇ ਰਿਪੇਅਰ ਵਗੈਰਾ ਰਹਿੰਦੀ ਹੈ। ਬਾਈ ਹੋਰੇ ਕਹਿੰਦੇ ਵੈਸੇ ਸਮਾਨ ਰੱਖਤਾ ਇੱਕ ਵਾਰ, ਤੇ ਐਦਾਂ ਹੁੰਦਾ ਥੋੜਾ ਪੈਸਿਆਂ ਕਰਕੇ ਨਾ ਇੱਕ ਵਾਰ ਕਈ ਵਾਰ ਖੜਨਾ ਪੈ ਜਾਂਦਾ ਹੁੰਦਾ, ਰੁਕਣਾ, ਤਾਂ ਕਿ ਗਾਹਾਂ ਕਰਾਂਗੇ ਚਲੋ ਜਦੋਂ ਹਨਾ ਵੀ ਕੋਈ ਸੌਖੇ ਹੁੰਦੇ ਆ ਮਾੜਾ ਮੋਟਾ, ਐਦਾਂ ਹੋ ਜਾਂਦਾ। ਹਰੇਕ ਕੋਈ ਸੇਮ ਨਹੀਂ ਹੁੰਦਾ ਕਿ 2-3 ਹਜ਼ਾਰ ਸੱਤ ਕੇ ਮਿੰਟਾਂ 'ਚ ਰੈਡੀ ਕਰਦੇ ਵੀਰੇ। ਆਹ ਵੇਖੋ, ਰਾਈਟ ਸਾਈਡ ਤੇ ਡਰਾਇੰਗ ਰੂਮ ਹੈਗਾ, ਜਿਸ ਦਾ ਕਿ ਇੱਕ ਗੇਟ ਇਸ ਦੇ ਵਿੱਚ ਹੀ ਹੈ, ਵੱਡਾ ਗੇਟ ਆ ਥੋੜਾ ਰੱਖਿਆ ਹੋਇਆ। ਲੋਬੀ 'ਚ ਹੀ ਗੇਟ ਹੈ ਇਸ ਡਰਾਇੰਗ ਰੂਮ ਦਾ, ਤੇ ਵੱਡੀ ਵਿੰਡੋ ਲੱਗੀ ਹੋਈ ਹੈ ਇੱਕ। ਤੇ ਬੈਕ ਸਾਈਡ ਤੇ ਦੋਨੋਂ ਬੈੱਡਰੂਮ ਕੀਤੇ ਹੋਏ ਨੇ, ਉਹ ਤੁਹਾਡੀ ਆਪਸ਼ਨ ਹੈਗੀ, ਇੱਕ ਨੂੰ ਵੀ ਯੂਜ਼ ਕਰ ਸਕਦੇ ਹੋ ਬੈੱਡਰੂਮ ਤੌਰ ਤੇ, ਇੱਕ ਸਟੋਰ ਬਣਾ ਸਕਦੇ ਹੋ, ਜਾਂ ਦੋਨੋਂ ਵੀ ਤੁਸੀਂ ਬੈੱਡਰੂਮ ਤੌਰ ਤੇ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਫਿਰ ਸਟੋਰ ਨਹੀਂ ਹੈਗਾ। ਆ ਵੇਖੋ, ਇਹਨੂੰ ਬਾਈ ਬੈੱਡ ਸਟੋਰ ਦੇ ਤੌਰ ਤੇ ਵਰਤ ਰਿਹਾ ਤੇ ਇਧਰਲਾ ਬੈੱਡਰੂਮ ਬਣਾਇਆ ਹੋਇਆ। ਇਹਦੇ ਪਿੱਛੇ ਵਾਸ਼ਰੂਮ ਅਟੈਚ ਆ ਦੋਸਤੋ, ਸਾਹਮਣੇ ਫਰੰਟ ਤੇ। ਇਹ ਮਗਰ ਕੱਢਿਆ ਹੋਇਆ ਵਾਸ਼ਰੂਮ ਅਟੈਚ ਹੈਗਾ ਇਹਦੇ ਨਾਲ। ਤੇ ਆਜੋ ਉੱਪਰੋਂ ਦਿਖਾਉਣੇ ਆ, ਉੱਪਰ ਪੌੜੀ ਚੜ੍ਹ ਕੇ। ਉੱਪਰ ਵੈਸੇ ਆਪਸ਼ਨਾਂ ਰੱਖੀਆਂ ਹੋਈਆਂ, ਬਾਈ ਕਹਿੰਦਾ ਨਕਸ਼ੇ ਦੇ ਵਿੱਚ ਨਹੀਂ ਹੈਗਾ ਸੀਗਾ, ਉੱਦਾਂ ਮਿਸਤਰੀ ਦੀ ਰਾਏ ਨਾਲ ਹੁੰਦੇ ਨੇ ਇਦਾਂ ਦੇ ਦੋਸਤੋ ਠੇਕੇਦਾਰ ਮਿਸਤਰੀ, ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਤਕਨੀਕ ਹੁੰਦੀ ਆ, ਤੇ ਉਹ ਬਣਾ ਦਿੰਦੇ ਹੁੰਦੇ ਨੇ ਆਪਣੀ ਤਕਨੀਕ ਨਾਲ, ਬਹੁਤ ਜ਼ਿਆਦਾ ਵਧੀਆ ਨਕਸ਼ਾ ਬਣਾ ਦਿੰਦੇ ਨੇ। ਤੇ ਉੱਪਰ ਆਪਸ਼ਨ ਹੈਗੇ, ਜਦੋਂ ਵੀ ਪਾ ਸਕਦੇ ਆ ਵੀ। ਆ ਵੇਖੋ, ਉੱਪਰ ਸਿਰਫ ਟੈਂਕੀ ਦੀ ਸਲੈਬ ਪਾ ਕੇ ਛੱਡੀ ਹੋਈ ਹੈ ਬਾਈ ਨੇ, ਤੇ ਉੱਦਾਂ ਪਲੇਨ ਹੈ, ਓਪਨ ਪਲੇਸ ਹੈਗੀ ਸਾਰੀ। ਤੇ ਕੋਠੀ ਕਿਵੇਂ ਲੱਗੀ ਦੋਸਤੋ, ਕਮੈਂਟਾਂ ਜ਼ਰੂਰ ਦੱਸਿਓ, ਤੇ ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb31। ਆਪਾਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਪਾਉਂਦੇ ਰਹਿੰਦੇ ਆ, ਤਾਂ ਕਿ ਮੇਰੇ ਭਰਾਵਾਂ ਨੂੰ ਕੁਛ ਕੁ ਨੂੰ ਆਈਡੀਆ ਹੋ ਜਾਂਦਾ। ਧੰਨਵਾਦ।